Brought you by Independence.
आज इंडिपेंडेंस स्पेशल खाना बनेगा घर पे, क्योंकि इसके है कण कण में स्वाद, कण कण में भारत।
ਪਹਿਲਾਂ ਟੀਮਾਂ ਤੇ ਹੁਣ ਦੀਆਂ ਟੀਮਾਂ 'ਚ ਫਰਕ ਇੰਨਾ ਹੀ ਹੈ ਕਿ ਮੈਂਟਲੀ ਵੀ ਇਹਨਾਂ ਨੂੰ ਪਤਾ ਹੈ ਕੀ ਕਰਨਾ, ਵੀ ਕੀ ਇਹ ਚਾਹੁੰਦੇ ਆ, ਵੀ ਕਿਹੜਾ ਰਿਜ਼ਲਟ, ਕਿਹੜਾ ਮੈਡਲ ਚਾਹੁੰਦੇ ਆ ਨਾ। ਅੱਗੇ ਹੋ ਕੇ ਐਜ਼ ਅ ਕੈਪਟਨ ਉਹ ਚੱਲੇ ਆ, ਜਿੱਦਾਂ ਕਹਿ ਰਹੇ ਸਰਪੰਚ ਹਨਾ, ਤੇ ਅੱਗੇ ਹੋ ਕੇ ਉਹਨੇ ਲੀਡ ਲਈ ਆ ਤੇ ਅੱਗੇ ਹੋ ਕੇ ਉਹਨੇ ਪੂਰੀ ਟੀਮ ਨੂੰ ਲੈ ਕੇ ਚੱਲਿਆ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak। ਹਾਕੀ ਖੇਡਾਂ ਜੋ ਨੇ ਮੁੜ ਤੋਂ ਸੁਰਜੀਤ ਹੋਈਆਂ ਨੇ, ਪੰਜਾਬ ਦੇ ਮੁੰਡਿਆਂ ਨੇ, ਦੇਸ਼ ਦੀ ਟੀਮ ਨੇ ਕਮਾਲ ਕਰ ਦਿੱਤਾ। ਸਾਡੇ ਨਾਲ ਸਾਬਕਾ ਹਾਕੀ ਕਪਤਾਨ ਨੇ Rupinderpal Singh ਜੀ, ਬਹੁਤ ਬਹੁਤ ਸਵਾਗਤ Punjab Tak ਤੇ ਤੁਹਾਡਾ।
ਧੰਨਵਾਦ ਜੀ, thank you.
ਤੇ ਇਸ ਵਾਰ ਗੇਮ ਕਿਵੇਂ ਦੀ ਰਹੀ?
ਗੇਮਾਂ ਬਹੁਤ ਵਧੀਆ ਰਹੀਆਂ, ਜਿੱਦਾਂ ਕਿ ਹਾਕੀ ਟੀਮ ਆਪਣੀ ਮੈਡਲ ਲੈ ਕੇ ਆਈ ਆ ਤੇ ਬੜੀ ਦੇਰ ਬਾਅਦ ਬੈਕ ਟੂ ਬੈਕ ਦੋ ਮੈਡਲ ਆਪਣੇ ਆਏ ਆ, ਬ੍ਰੌਂਜ਼ ਮੈਡਲ ਹਨਾ, ਤੇ ਇੱਕ ਮਾਣ ਵਾਲੀ ਗੱਲ ਆ, ਟੀਮ ਤੇ ਮਾਣ ਆ ਕਿ ਉਹ ਜਿਹੜਾ ਇਹ ਟਾਈਮ ਸਾਨੂੰ ਦਿੱਤਾ ਉਹਨਾਂ ਨੇ ਇੰਜੋਏ ਕਰਨ ਲਈ।
ਕੀ ਟਿਪਸ ਤੁਸੀਂ ਦਿੱਤੀਆਂ ਸੀ ਇਸ ਵਾਰ ਟੀਮ ਨੂੰ?
ਟਿਪਸ ਤਾਂ ਇਹੀ ਸੀਗੇ ਬਾਕੀ ਕਿ ਆਪਣੇ ਆਪ ਤੇ ਬਲੀਵ ਕਰੋ, ਆਪਣੇ ਭਰੋਸਾ ਰੱਖੋ, ਕਿਉਂਕਿ ਮੈਨੂੰ ਲੱਗਦਾ ਕਿ ਪਹਿਲਾਂ ਪਲੇਅਰ, ਪਹਿਲਾਂ ਟੀਮਾਂ ਤੇ ਹੁਣ ਦੀਆਂ ਟੀਮਾਂ 'ਚ ਫਰਕ ਇੰਨਾ ਹੀ ਹੈ ਕਿ ਮੈਂਟਲੀ ਵੀ ਇਹਨਾਂ ਨੂੰ ਪਤਾ ਹੈ ਕੀ ਕਰਨਾ, ਵੀ ਕੀ ਇਹ ਚਾਹੁੰਦੇ ਆ, ਵੀ ਕਿਹੜਾ ਰਿਜ਼ਲਟ, ਕਿਹੜਾ ਮੈਡਲ ਚਾਹੁੰਦੇ ਆ ਨਾ। ਸੋ ਉੱਥੇ ਹੀ ਸਾਰਾ ਫਰਕ ਪੈਂਦਾ। ਤੇ ਮੇਰਾ ਇਹ ਸੀਗਾ ਆਪਣੇ ਬਲੀਵ ਕਰੋ, ਇੰਨੀ ਤੁਸੀਂ ਮਿਹਨਤ ਕਰਦੇ ਆਏ ਹੋ, ਜੋ ਤੁਸੀਂ ਕਰਦੇ ਆਏ ਹੋ ਉਹ ਆਪਣਾ ਬੈਸਟ ਕਰਨ ਦੀ ਕੋਸ਼ਿਸ਼ ਕਰੋ। ਹਾਂਜੀ।
ਬਤੌਰ ਕਪਤਾਨ ਤੁਸੀਂ ਬਾਖੂਬੀ ਆਪਣੀ ਜ਼ਿੰਮੇਵਾਰੀ ਨਿਭਾਈ ਤੇ ਹਰਮਨਪ੍ਰੀਤ ਦੀ ਮਤਲਬ ਕਿਵੇਂ ਦੇਖਦੇ ਹੋ ਉਹਨਾਂ ਦੀ ਕਪਤਾਨੀ ਨੂੰ? ਸਰਪੰਚ ਸਾਹਿਬ ਪੰਜਾਬ ਦੇ ਨੇ, ਪੂਰੇ ਦੇਸ਼ ਦੇ ਬਣ ਗਏ।
ਬਿਲਕੁਲ, ਉਹਦਾ ਇੱਕ ਬਹੁਤ ਵੱਡਾ ਰੋਲ ਸੀਗਾ ਟੀਮ ਦੇ ਵਿੱਚ, ਜਿੱਦਾਂ ਕਿ ਹਰ ਮੈਚ ਗੋਲ ਕੀਤਾ ਐਂਡ then critical situation ਦੇ ਵਿੱਚ ਵੀ ਉਹਨੇ ਅੰਡਰ ਪ੍ਰੈਸ਼ਰ ਜਿਹੜੇ ਉਹਨੇ ਗੋਲ ਕੀਤੇ ਪੈਨਲਟੀ ਕਾਰਨਰ ਤੇ। ਸੋ ਇੱਕ ਟੀਮ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਗੋਲ ਸੀਗੀ, ਉਹ ਟੀਮ ਨੂੰ ਨੀਡ ਸੀ ਉਦੋਂ। ਤੇ I think as a ਜਿੱਦਾਂ ਹੁਣ ਪਹਿਲਾਂ ਆਪਾਂ ਗੱਲ ਕਰਦੇ ਪਏ ਸੀ ਕਿ ਅੱਗੇ ਹੋ ਕੇ ਐਜ਼ ਅ ਕੈਪਟਨ ਉਹ ਚੱਲੇ ਆ, ਜਿੱਦਾਂ ਕਹਿ ਰਹੇ ਸਰਪੰਚ ਹਨਾ, ਤੇ ਅੱਗੇ ਹੋ ਕੇ ਉਹਨੇ ਲੀਡ ਲਈ ਆ ਤੇ ਅੱਗੇ ਹੋ ਕੇ ਉਹਨੇ ਪੂਰੀ ਟੀਮ ਨੂੰ ਲੈ ਕੇ ਚੱਲਿਆ।
ਕਿੱਥੇ ਦੇਖਦੇ ਹੋ ਅੱਗੇ ਹੁਣ ਹਾਕੀ ਦਾ ਫਿਊਚਰ? ਅੱਗੇ ਵੀ ਹਾਲਾਂਕਿ ਉਮੀਦ ਸੀ ਗੋਲਡ ਦੀ ਤੁਹਾਨੂੰ?
ਬਿਲਕੁਲ ਉਮੀਦ ਸੀਗੀ, ਪਰ ਇਹ ਸਪੋਰਟਸ ਹੈ ਇੱਕ ਤਰ੍ਹਾਂ ਦੇਖੀਏ ਨਾ, ਸਪੋਰਟਸ ਇਦਾਂ ਹੈ ਕਿ ਆਪਾਂ ਇਹ ਨਹੀਂ ਕਿ ਆਪਾਂ ਵੀ ਗੋਲਡ ਆਉਣਾ ਈਜ਼ੀ ਆ। ਸੋ ਹਾਕੀ ਦੇ ਇਵੈਂਟ ਇਦਾਂ ਵੀ ਤੁਸੀਂ ਪਹਿਲੇ ਦਿਨ ਓਲੰਪਿਕ ਸਟਾਰਟ ਕਰਦੇ ਹੋ ਤੇ ਐਂਡ we ਜਿੱਦਾਂ ਓਲੰਪਿਕ ਖਤਮ ਹੋਣੀ ਉਦੋਂ ਹੀ ਐਂਡ ਹੁੰਦਾ, ਇਵੈਂਟ ਖਤਮ ਹੁੰਦਾ ਹਨਾ। ਸੋ ਲਾਈਕ ਲੰਮਾ ਪ੍ਰੋਸੈਸ ਆ ਓਲੰਪਿਕਸ ਦੇ ਵਿੱਚ, ਤੇ ਉਹਦੇ ਚ ਇਦਾਂ ਕਿ ਔਨ ਅ ਡੇ ਤੁਸੀਂ ਕਿੱਦਾਂ ਪਰਫਾਰਮ ਕਰਦੇ ਹੋ, ਇੱਕ ਇੱਕ ਮੈਚ ਤੁਹਾਨੂੰ ਪਰਫਾਰਮ ਕਰਨਾ ਪੈਣਾ, ਉਹ ਚੀਜ਼ਾਂ ਸਾਰੀਆਂ ਕਾਊਂਟ ਕਰਦੀਆਂ।
ਬਿਲਕੁਲ, ਅੱਗੇ ਅਸੀਂ ਕ੍ਰਿਕਟ ਨੂੰ ਦੇਖਦੇ ਸੀ ਕਿ ਕਾਫੀ ਗਲੈਮਰਸ ਉਹਨਾਂ ਦੀ ਜ਼ਿੰਦਗੀ ਰਹਿੰਦੀ ਹੈ, ਕਿ ਹਰ ਕੈਮਰਾ ਉਹਨਾਂ ਨੂੰ ਫੋਲੋ ਕਰਦਾ ਹੈ, ਉਹਨਾਂ ਦੀ ਜ਼ਿੰਦਗੀ ਤੇ ਹਰ ਕਿਸੇ ਦੀ ਨਜ਼ਰ ਰਹਿੰਦੀ ਹੈ, ਮੈਚ ਕਿਵੇਂ ਖੇਲਦੇ ਨੇ, ਸੋਸ਼ਲ ਮੀਡੀਆ ਤੇ ਚਰਚੇ ਹੁੰਦੇ ਨੇ। ਪਰ ਮੈਨੂੰ ਲੱਗਦਾ ਹਾਕੀ ਵੀ ਉਹ ਜਗ੍ਹਾ ਲੈ ਰਹੀ ਹੈ, ਹਾਕੀ ਪਲੇਅਰਸ ਦੀ ਚਰਚਾ ਹੋ ਰਹੀ ਹੈ। ਤੁਸੀਂ ਕਿਵੇਂ ਦੇਖਦੇ ਹੋ ਕਿ ਉਸ ਪੋਜੀਸ਼ਨ ਤੇ, ਉਸ ਟਰੈਕ ਤੇ ਆ ਰਹੀ ਹੈ ਹਾਕੀ?
ਬਿਲਕੁਲ, ਟੀਮ ਜੇ ਟੀਮ ਦਾ ਕੰਮ ਦੇਖਿਆ ਜਾਵੇ, ਟੀਮ ਬਹੁਤ ਜ਼ਿਆਦਾ ਇੰਪਰੂਵ ਕਰ ਰਹੀ ਹੈ ਨਾ। ਟੀਮ ਹਰ ਸਾਲ ਇੰਪਰੂਵ ਕਰ ਰਹੀ ਹੈ, ਹਰ ਸਾਲ ਲਾਈਕ ਆਪਣਾ ਬੈਸਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਮੈਡਲ ਲੈ ਕੇ ਆ ਰਹੀ ਹੈ। ਸੋ ਪਰ ਇਹ ਵੀ ਲਾਈਕ ਇਹ ਮੈਨੂੰ ਕਹਿਣ ਲੱਗਿਆ ਥੋੜਾ ਦੁੱਖ ਵੀ ਹੋ ਰਿਹਾ ਕਿ ਜਿਵੇਂ ਜੇ ਮੈਡਲ ਆਈ ਜਾਂਦਾ ਸੀਗਾ, ਹਾਕੀ ਦੀ ਪਪੂਲੈਰਿਟੀ ਵੱਧਦੀ ਜਾਂਦੀ ਸੀਗੀ, ਮੈਡਲ ਆ ਗਿਆ ਹੋਰ ਵੱਧ ਗਈ ਪਪੂਲੈਰਿਟੀ ਹੈ ਨਾ, ਪੇਪਰਾਂ 'ਚ ਸਾਰੇ ਕਿਤੇ ਆਇਆ। ਪਰ ਜਿਵੇਂ ਜਿਵੇਂ ਹੁਣ ਫੇਰ ਓਲੰਪਿਕਸ ਖਤਮ ਹੋਈਆਂ, ਫਿਰ ਮੀਡੀਆ ਵਿੱਚ ਫੇਰ ਲਾਈਕ ਨਾਰਮਲੀ ਹਾਕੀ ਖਤਮ ਹੋਣ ਲੱਗ ਗਈ ਆ। ਸੋ ਲਾਈਕ ਇਹਦੇ 'ਚ ਇੱਕ ਚੀਜ਼ ਇਹ ਵੀ ਹੈ ਕਿ ਮੈਂ ਮੀਡੀਆ ਨੂੰ ਇਹ ਕਹਿਣਾ ਚਾਹੂੰਗਾ ਕਿ ਤੁਸੀਂ ਸਿਰਫ ਜਦੋਂ ਆਪਣੀ TRP ਲੈਣੀ ਹੁੰਦੀ ਉਦੋਂ ਤੁਸੀਂ ਸਾਰੇ ਆਉਂਦੇ ਹੋ ਵੀ ਰਾਈਟ, ਅਸੀਂ ਵੀ ਪਿਕ ਕਰ ਲਈ, ਇਹਨੂੰ ਫੜ ਲਈਏ, ਯੈਸ ਉਹ ਹਨਾ।
ਜਦੋਂ ਮੈਚ ਜਿੱਤ ਲਿਆ ਉਦੋਂ ਹੀ ਬਸ ਤੁਹਾਨੂੰ
ਪਰ ਅੱਗੇ ਪਿੱਛੇ ਤੁਹਾਨੂੰ ਕੁਝ ਨਹੀਂ ਪਤਾ ਵੀ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ। ਤਾਂ ਬੈਟਰ ਇਹ ਹੈ ਕਿ ਅਸੀਂ ਪਲੇਅਰ ਸਾਰੇ ਸਪੋਰਟਸ ਪਰਸਨ ਸਾਰੇ ਚਾਹੁੰਦੇ ਆ ਕਿ ਉਹਨਾਂ ਨੂੰ ਵੀ ਥੋੜਾ ਜਿਹਾ ਐਪਰੀਸ਼ੀਏਸ਼ਨ ਮਿਲੇ।
ਕ੍ਰਿਕਟ ਨਹੀਂ, ਕ੍ਰਿਕਟ ਤੋਂ ਇਲਾਵਾ ਵੀ ਬਹੁਤ ਸਾਰੇ।
ਨਹੀਂ, ਕ੍ਰਿਕਟ ਨੂੰ ਕਰੋ, ਜਿਹੜੀ ਬਾਕੀ ਸਪੋਰਟਸ ਆ ਉਹਨਾਂ ਨੂੰ ਵੀ ਕਵਰ ਕਰੋ, ਐਟਲੀਸਟ ਜਿਹੜੇ ਪਲੇਅਰ ਉਹਨਾਂ ਨੂੰ ਵੀ ਪਤਾ ਹੋਵੇ ਵੀ ਹਾਂ ਇਹ ਸਾਨੂੰ ਐਪਰੀਸ਼ੀਏਟ ਹੋ ਰਿਹਾ। ਸੋ ਉਹ ਇੱਕ ਬਹੁਤ ਵੱਡਾ ਰੋਲ ਆ ਮੀਡੀਆ ਦਾ ਕਿ ਸਾਰਿਆਂ ਨੂੰ ਤੁਸੀਂ ਇੰਨਾ ਬਹੁਤ ਵਧੀਆ ਤੁਸੀਂ ਕਰ ਰਹੇ ਹੋ ਸਾਰੇ। ਪਰ ਇਹੀ ਹੈ ਕਿ ਸਿਰਫ ਮੀਡੀਆ ਨੂੰ ਇਹੀ ਮੇਰੀ ਇੱਕ ਅਪੀਲ ਹੈ ਕਿ ਇੱਕ ਰਿਕੁਐਸਟ ਹੈ ਕਿ ਹੋਰ ਸਾਰੀਆਂ ਸਪੋਰਟਸ ਨੂੰ ਕਿਤੇ ਨਾ ਕਿਤੇ ਉਹਨਾਂ ਨੂੰ ਕਵਰ ਕਰੋ।
ਬਹੁਤ ਬਹੁਤ ਧੰਨਵਾਦ ਰੁਪਿੰਦਰਪਾਲ ਜੀ ਗੱਲਬਾਤ ਕਰਨ ਦੇ ਲਈ। ਸੋ ਹਾਕੀ 'ਚ ਜਿਸ ਤਰ੍ਹਾਂ ਪਰਫਾਰਮੈਂਸ ਦਿੱਤੀ, ਸ਼ਾਨਦਾਰ ਪਰਫਾਰਮੈਂਸ ਪੰਜਾਬ ਦੇ ਖਿਡਾਰੀਆਂ ਨੇ, ਦੇਸ਼ ਦੀ ਟੀਮ ਨੇ, ਹਰ ਪਾਸੇ ਚਰਚਾ ਹੋ ਰਹੀ ਹੈ। ਰੁਪਿੰਦਰਪਾਲ ਦਾ ਇਹ ਗਿਲਾ, ਇਹ ਸ਼ਿਕਵਾ ਜ਼ਰੂਰ ਹੈ ਮੀਡੀਆ ਦੇ ਨਾਲ ਕਿ ਸਾਰੀਆਂ ਸਪੋਰਟਸ ਨੂੰ ਜੋ ਬਰਾਬਰ ਹੈ ਉਹ ਕਵਰੇਜ ਮਿਲਣੀ ਚਾਹੀਦੀ ਹੈ। ਹਾਕੀ ਕੀ ਟੀਮ ਜੋ ਹੈ ਹੁਣ ਮੈਡਲ ਜਿੱਤ ਕੇ ਆਏ ਨੇ, ਸਿਰਫ ਉੱਥੋਂ ਤੱਕ ਹੀ ਮਹਿਦੂਦ ਨਾ ਰਿਹਾ ਜਾਏ, ਬਾਕੀ ਅੱਗੇ ਵੀ ਇਸੇ ਤਰ੍ਹਾਂ ਜੋ ਮੀਡੀਆ ਕਵਰੇਜ ਇਸ ਟੀਮ ਦੀ ਕਰੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਚੰਡੀਗੜ੍ਹ।